ਤਾਂ ਇਸ ਬੱਚੇ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ, ਇਹਦੀ ਮਾਤਾ ਨੂੰ ਕਿਹਾ ਵੀ ਇਸ ਦਾ ਜੂੜਾ ਕਟਾ ਦਿਓ, ਇਹ ਸਿੱਖੀ ਨਾਲ ਰਿਲੇਟਡ ਹੈ। ਮਾਂ ਨੇ ਕਿਹਾ ਮੈਂ ਆਪਣੇ ਬੱਚੇ ਦਾ ਜੂੜਾ ਨਹੀਂ ਕਟਾਣਾ ਕਿਉਂਕਿ ਇਹ ਸਿੱਖੀ ਵਿੱਚ ਹੀ ਪੈਦਾ ਹੋਇਆ ਹੈ ਤੇ ਸਿੱਖ ਨੂੰ ਹੀ ਮੰਨ ਲਓ ਬਿਲੋਂਗ ਕਰਦਾ ਹੈ। ਪਰ ਵੇਖੋ ਉਸ ਮਾਂ ਪਿਓ ਦਾ ਧੰਨ ਜਿਗਰਾ ਜਿਨ੍ਹਾਂ ਨੇ ਇਸ ਬੱਚੇ ਦੇ ਅੱਜ ਤੱਕ ਵੀ ਸਿੱਖੀ ਨੂੰ ਕਾਇਮ ਰੱਖਿਆ ਹੈ। ਔਰ ਜਿੰਨੀਆਂ ਸਿੱਖ ਜਥੇਬੰਦੀਆਂ
ਤੇ ਅਸੀਂ ਇਹ ਦੁਆ ਕਰਦੇ ਆ, ਸਾਰੀਆਂ ਬੀਬੀਆਂ ਅਸੀਂ ਇਹ ਦੁਆ ਕਰਦੇ ਆ ਵੀ ਚੁਪਹਿਰੇ ਸਾਹਿਬ ਤੇ ਪੰਜ ਚੁਪਹਿਰੇ ਇਹਦੇ ਨਾਂ ਤੇ ਮੈਂ ਕੱਟਾਂਗੀ ਤੇ ਸੁਖਮਨੀ ਸਾਹਿਬ ਦਾ ਪਾਠ ਇੱਕ ਜ਼ਰੂਰ ਅਸੀਂ ਕਰਵਾਵਾਂਗੇ ਸੰਗਤ ਦੇ ਤੌਰ ਤੇ। ਤੇ ਬਾਕੀ ਜਿੰਨੀ ਵੀ ਸੰਗਤ ਦੀ ਸੇਵਾ ਹੋ ਸਕਦੀ ਏ, ਸੰਗਤ ਸੇਵਾ ਕਰੇ, ਸਹਿਯੋਗ ਦੇਵੇ।
ਮੈਂ ਸਮਝਦਾ ਵੀ ਪੰਜਵੀਂ ਛੇਵੀਂ ਚ ਮੇਰੇ ਬੇਟੇ ਦੇ ਨਾਲ ਹੀ ਪੜ੍ਹਦਾ ਸੀ। ਉਹ ਅੱਜ ਪੜ੍ਹ ਲਿਖ ਕੇ ਜੇਈ ਬਣ ਗਿਆ ਤੇ ਇਹਨੂੰ ਬਿਮਾਰੀ ਐਸੀ ਲੱਗੀ ਜਿਹਦਾ ਅੱਜ ਤੱਕ ਕਿਸੇ ਡਾਕਟਰ ਨੇ ਇਲਾਜ ਨਹੀਂ ਦੱਸਿਆ। ਬੜਾ ਇਲਾਜ ਕਰਾਇਆ ਇਹਨਾਂ ਕਿਸ ਤਰ੍ਹਾਂ ਨਾਲ ਜੋ ਚੱਲਦਾ ਰਿਹਾ, ਮੇਰੇ ਹਿਸਾਬ ਨਾਲ ਕਰੋੜ ਦੇ ਤਕਰੀਬ ਇਹ ਪਹੁੰਚ ਗਏ ਹੋਣੇ ਨੇ। ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ, ਜਿਹੜੀ ਵੀਡੀਓ ਜਿਹਦੇ ਕੋਲ ਵੀ ਜਾਵੇ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਔਰ ਹੋਰ ਵੀ ਸੰਸਥਾਵਾਂ ਜਿੱਥੋਂ ਤੱਕ ਵੀਡੀਓ ਜਾਵੇ, ਸਾਰੇ ਇਸ ਵਾਸਤੇ ਅਸੀਂ ਬੇਨਤੀ ਕਰਨੇ ਕਿ ਇਹਦੇ ਇਲਾਜ ਵਾਸਤੇ ਸਾਰੇ ਅੱਗੇ ਆਉਣ।
ਆਪਾਂ ਜਿੰਨੀਆਂ ਅਜੇ ਤੱਕ ਵੀਡੀਓ ਪਾਉਂਦੇ ਹਾਂ ਤਾਂ ਉਹਦੇ ਤੇ ਸਾਨੂੰ ਕਈ ਵਾਰੀ ਸ਼ੱਕ ਹੁੰਦਾ ਵੀ ਸ਼ਾਇਦ ਇਹ ਵੀਡੀਓ ਫੇਕ ਹੈ, ਪਰ ਸਾਡਾ ਪਿੰਡ ਚੱਕ ਮਹੰਤਾਂ ਵਾਲਾ ਬੁੰਗੀ ਹੈ। ਇਹ ਜਿਹੜੇ ਸਾਡੇ ਦੋਨੇ ਮੋਬਾਈਲ ਨੰਬਰ ਉੱਤੇ ਮੈਂਸ਼ਨ ਕੀਤੇ ਜਾਣੇ ਨੇ, ਬੇਸ਼ੱਕ ਤੁਸੀਂ ਉਸ ਫੋਨ ਤੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਪਿੰਡ ਵਿੱਚ ਆਣ ਕੇ ਬੱਚੇ ਨੂੰ ਲਾਈਵ ਵੇਖ ਸਕਦੇ ਹੋ, ਉਸ ਮਾਤਾ ਪਿਤਾ ਨੂੰ ਮਿਲ ਸਕਦੇ ਹੋ ਜਿਨ੍ਹਾਂ ਦਾ ਇਹ ਬੱਚਾ ਹੈ।
ਮੇਰੀ ਸਾਰੀ ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਬੱਚੇ ਦਾ ਇਲਾਜ ਕਰੋੜ ਦੇ ਕਰੀਬ ਹੋਣਾ ਹੈ ਜੀ। ਇੱਕ ਕਰੋੜ ਮਾਂ-ਬਾਪ ਵਾਸਤੇ ਬਹੁਤ ਔਖਾ ਹੈ ਜੀ। ਜਿੰਨੀ ਕੁ ਪੂੰਜੀ ਸੀ ਉਹ ਪਹਿਲਾਂ ਹੀ ਲਾ ਚੁੱਕੇ ਨੇ। ਸੰਗਤ ਨੂੰ ਇਹ ਅਰਦਾਸ ਹੈ, ਬੇਨਤੀ ਹੈ ਕਿ ਜਿੰਨਾ ਵੀ ਹੋ ਸਕਦਾ ਹੈ, ਸੌ, ਦੋ ਸੌ, ਚਾਰ ਸੌ, ਪੰਜ ਸੌ, ਵੱਧ ਤੋਂ ਵੱਧ, ਘੱਟ ਤੋਂ ਘੱਟ ਸਹਿਯੋਗ ਦਿਓ ਤਾਂ ਕਿ ਇਸ ਬੱਚੇ ਦਾ ਇਲਾਜ ਕਰਵਾਇਆ ਜਾ ਸਕੇ। ਬਿਲਕੁਲ ਜੀ, ਚੁਪਹਿਰਾ ਸਾਹਿਬ ਕੱਟਣ ਨਾਲ ਜੇ ਬੱਚੇ ਦਾ ਦੁੱਖ ਨਿਕਲਦਾ ਹੈ ਤਾਂ ਸਾਰੇ ਨਗਰ ਨੇ ਰਲ ਕੇ ਕੱਟਣਗੇ ਜੀ।
ਇਹ ਏਰੀਆ ਜੀ ਬਲਾਕ ਗੁਰੂਹਰਸਹਾਏ ਹੈ, ਡਿਸਟ੍ਰਿਕਟ ਫਿਰੋਜ਼ਪੁਰ ਹੈ। ਉਸ ਦੇ ਵਿੱਚ ਛੋਟਾ ਜਿਹਾ ਪਿੰਡ ਹੈ, ਪਿੰਡ ਚੱਕ ਮਹੰਤਾਂ ਵਾਲਾ, ਜਿਸ ਨੂੰ ਬੁੰਗੀ ਦੇ ਨਾਮ ਤੇ ਜਾਣਿਆ ਜਾਂਦਾ ਹੈ।
ਮਾਂ ਪਿਓ ਦੀ ਸੇਵਾ ਕਰਦਾ ਜੀ। ਮੈਂ ਕਹਿੰਦਾ ਜੀ ਇਸ ਉਮਰ ਦੇ ਵਿੱਚ ਮਾਂ ਪਿਓ ਦੀ ਡੰਗੋਰੀ ਬੱਚੇ ਨੇ ਬਣਨਾ ਸੀ ਤੇ ਜਿਹਦੀ ਹੁਣ ਮਾਂ ਪਿਓ ਬਣੇ ਫਿਰਦੇ ਨੇ ਬੱਚੇ ਦੀ। ਇੱਕ ਲੜਕੀ ਸੀ, ਉਹ ਵਿਆਹੀ ਗਈ, ਉਹ ਵੱਡੀ ਸੀ ਇਹਦੇ ਤੋਂ।
ਗਗਨ ਮੱਕੜ ਜੀ, ਤੁਸੀਂ ਸਾਡੇ ਪਿੰਡ ਚੱਕ ਮਹੰਤਾ ਬੁੰਗੀ ਵਿਖੇ ਆਏ, ਤੁਹਾਡਾ ਜੀ ਆਇਆਂ ਨੂੰ। ਤੁਸੀਂ ਇਸ ਬੱਚੇ ਦੀ ਬੈਟ ਲੈਣ ਆਏ ਹੋ ਔਰ ਸਾਰੀ ਸਾਧ ਸੰਗਤ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਮੈਂ ਥੋੜਾ ਜਿਹਾ ਚਾਨਣਾ ਪਾ ਦੇਵਾਂ ਇਸ ਬੱਚੇ ਬਾਰੇ। ਜਦੋਂ ਡਾਕਟਰ ਸਾਹਿਬ ਕੋਲ ਗਏ ਸੀ ਤਾਂ ਇਸ ਬੱਚੇ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ, ਇਹਦੀ ਮਾਤਾ ਨੂੰ ਕਿਹਾ ਵੀ ਇਸ ਦਾ ਜੂੜਾ ਕਟਾ ਦਿਓ, ਇਹ ਸਿੱਖੀ ਨਾਲ ਰਿਲੇਟਡ ਹੈ। ਮਾਂ ਨੇ ਕਿਹਾ ਮੈਂ ਆਪਣੇ ਬੱਚੇ ਦਾ ਜੂੜਾ ਨਹੀਂ ਕਟਾਣਾ ਕਿਉਂਕਿ ਇਹ ਸਿੱਖੀ ਵਿੱਚ ਹੀ ਪੈਦਾ ਹੋਇਆ ਹੈ ਤੇ ਸਿੱਖ ਨੂੰ ਹੀ ਮੰਨ ਲਓ ਬਿਲੋਂਗ ਕਰਦਾ ਹੈ। ਪਰ ਵੇਖੋ ਉਸ ਮਾਂ ਪਿਓ ਦਾ ਧੰਨ ਜਿਗਰਾ ਜਿਨ੍ਹਾਂ ਨੇ ਇਸ ਬੱਚੇ ਦੇ ਅੱਜ ਤੱਕ ਵੀ ਸਿੱਖੀ ਨੂੰ ਕਾਇਮ ਰੱਖਿਆ ਹੈ। ਔਰ ਜਿੰਨੀਆਂ ਸਿੱਖ ਜਥੇਬੰਦੀਆਂ ਸਾਰੀਆਂ ਨੂੰ ਮੈਂ ਅਪੀਲ ਕਰਦਾ, ਸਮਾਜ ਸੇਵੀ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਔਰ ਜਿੰਨੇ ਵੀ ਮਨੁੱਖਤਾ ਦੀ ਸੇਵਾ ਵਾਸਤੇ ਜੁੜੇ ਆ, ਜਿਹੜੀ ਕਿ ਇਸ ਸੇਵਾ ਕਰ ਰਹੇ ਨੇ, ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਨੇ, ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਇਸ ਬੱਚੇ ਦਾ ਵੱਧ ਚੜ੍ਹ ਕੇ ਯੋਗਦਾਨ ਪਾਓ ਔਰ ਜਿੰਨੀ ਵੀ ਕਿਸੇ ਕੋਲੋਂ ਸੇਵਾ ਹੋ ਸਕਦੀ ਹੈ ਬੱਚੇ ਦਾ ਜ਼ਰੂਰ ਹੱਥ ਫੜ ਕੇ ਇਸ ਬੱਚੇ ਨੂੰ ਪਰਮਾਤਮਾ ਅੱਗੇ ਦੁਆ ਕਰੀਏ ਕਿ ਇਸ ਨੂੰ ਤੰਦਰੁਸਤੀ ਬਖਸ਼ੇ। ਔਰ ਨਾਲ ਹੀ ਇੱਕ ਹੋਰ ਛੋਟੀ ਜਿਹੀ ਬੇਨਤੀ ਹੈ, ਮੈਂ ਕੱਲ੍ਹ ਵੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ, ਆਪਾਂ ਜਿੰਨੀ ਅੱਜ ਤੱਕ ਵੀਡੀਓ ਪਾਉਂਦੇ ਹਾਂ ਤਾਂ ਉਹਦੇ ਤੇ ਸਾਨੂੰ ਕਈ ਵਾਰੀ ਸ਼ੱਕ ਹੁੰਦਾ ਵੀ ਸ਼ਾਇਦ ਇਹ ਵੀਡੀਓ ਫੇਕ ਹੈ, ਪਰ ਸਾਡਾ ਪਿੰਡ ਚੱਕ ਮਹੰਤਾਂ ਵਾਲਾ ਬੁੰਗੀ ਹੈ। ਇਹ ਜਿਹੜੇ ਸਾਡੇ ਦੋਨੇ ਮੋਬਾਈਲ ਨੰਬਰ ਉੱਤੇ ਮੈਂਸ਼ਨ ਕੀਤੇ ਜਾਣੇ ਨੇ, ਬੇਸ਼ੱਕ ਤੁਸੀਂ ਉਸ ਫੋਨ ਤੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਪਿੰਡ ਵਿੱਚ ਆਣ ਕੇ ਬੱਚੇ ਨੂੰ ਲਾਈਵ ਵੇਖ ਸਕਦੇ ਹੋ, ਉਸ ਮਾਤਾ ਪਿਤਾ ਨੂੰ ਮਿਲ ਸਕਦੇ ਹੋ ਜਿਨ੍ਹਾਂ ਦਾ ਇਹ ਬੱਚਾ ਹੈ। ਸੋ ਸਾਰੀ ਸੰਗਤ ਅੱਗੇ ਮੇਰੀ ਅਪੀਲ ਹੈ, ਇਸ ਬੱਚੇ ਦਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾਵੇ। ਮ, ਬਿਲਕੁਲ ਜੀ, ਪਹਿਲੇ ਤਕਰੀਬਨ ਇਹਨਾਂ ਨੇ ਅੱਜ ਤੱਕ ਜੋ ਆਵਦੀ ਪੂੰਜੀ ਇਕੱਠੀ ਕੀਤੀ, ਤਕਰੀਬਨ ਲਗਭਗ ਇੱਕ ਕਰੋੜ ਰੁਪਏ ਤੋਂ ਵੱਧ ਪੈਸਾ ਖਰਚ ਕੀਤਾ ਹੈ। ਹੁਣ ਅਮਰੀਕਾ ਤੋਂ ਜਿਹੜਾ ਇਲਾਜ ਹੋਣਾ, ਉਹਦੇ ਵਾਸਤੇ ਸੱਠ ਤੋਂ ਸੱਤਰ ਲੱਖ ਰੁਪਏ ਦਾ ਖਰਚਾ ਹੈ ਜੀ, ਜਿਹੜੀ ਕਿ ਬਾਏ ਏਅਰ ਡੋਜ਼ ਆਉਣੀ ਹੈ ਔਰ ਚੰਡੀਗੜ੍ਹ ਦੇ ਵਿੱਚ ਇਹਨੂੰ ਉੱਥੇ ਦਾਖਲ ਕੀਤਾ ਜਾਣਾ, ਉੱਥੇ ਹੀ ਇਹਨੂੰ ਰੱਖ ਕੇ ਮੈਡੀਸਨ ਦਿੱਤੀ ਜਾਣੀ ਹੈ। ਔਰ ਇਸ ਖਰਚੇ ਵਾਸਤੇ ਇਸ ਮਾਂ-ਬਾਪ ਕੋਲ ਇੰਨੇ ਪੈਸੇ ਨਹੀਂ ਜਿਹੜਾ ਕਿ ਆਪਣੇ ਬੱਚੇ ਦਾ ਇਲਾਜ ਕਰਾ ਸਕਣ। ਔਰ ਸਾਰੇ ਫਿਰ ਤੋਂ ਮੈਂ ਅਪੀਲ ਕਰਦਾ ਵੀ ਜਿੰਨੀ ਵੀ ਸੇਵਾ ਹੋ ਸਕਦੀ ਹੈ, ਵੱਧ ਚੜ੍ਹ ਕੇ ਸੇਵਾ ਕਰੋ। ਇਹ ਏਰੀਆ ਜੀ ਬਲਾਕ ਗੁਰੂਹਰਸਹਾਏ ਹੈ, ਡਿਸਟ੍ਰਿਕਟ ਫਿਰੋਜ਼ਪੁਰ ਹੈ, ਉਸ ਦੇ ਵਿੱਚ ਛੋਟਾ ਜਿਹਾ ਪਿੰਡ ਹੈ, ਪਿੰਡ ਚੱਕ ਮਹੰਤਾ ਵਾਲਾ, ਜਿਸ ਨੂੰ ਬੁੰਗੀ ਦੇ ਨਾਮ ਤੇ ਜਾਣਿਆ ਜਾਂਦਾ ਹੈ।
ਸਾਡਾ ਪਿੰਡ ਚੱਕ ਮਹੰਤਾਂ ਵਾਲਾ ਜੀ, ਸਾਡਾ ਨਗਰ ਜੋ ਹੁਣ ਜਿਵੇਂ ਰਾਏ ਕੁਮਾਰ ਨੇ ਸਾਰੇ ਨਗਰ ਨੂੰ ਦੱਸਿਆ ਕਿ ਇਹ ਬੱਚਾ ਨਾ ਮੈਂ ਸਮਝਦਾ ਵੀ ਪੰਜਵੀਂ ਛੇਵੀਂ ਚ ਮੇਰੇ ਬੇਟੇ ਦੇ ਨਾਲ ਹੀ ਪੜ੍ਹਦਾ ਸੀ। ਉਹ ਅੱਜ ਪੜ੍ਹ ਲਿਖ ਕੇ ਜੇਈ ਬਣ ਗਿਆ ਤੇ ਇਹਨੂੰ ਬਿਮਾਰੀ ਐਸੀ ਲੱਗੀ ਜਿਹਦਾ ਅੱਜ ਤੱਕ ਕਿਸੇ ਡਾਕਟਰ ਨੇ ਇਲਾਜ ਨਹੀਂ ਦੱਸਿਆ। ਬੜਾ ਇਲਾਜ ਕਰਾਇਆ ਇਹਨਾਂ, ਕਿਸ ਤਰ੍ਹਾਂ ਨਾਲ ਜੋ ਚੱਲਦਾ ਰਿਹਾ, ਮੇਰੇ ਹਿਸਾਬ ਨਾਲ ਕਰੋੜ ਦੇ ਤਕਰੀਬ ਇਹ ਪਹੁੰਚ ਗਏ ਹੋਣੇ ਨੇ। ਇਹ ਨਾ ਲਾ ਲਿਆ, ਹੁਣ ਨੌਬਤ ਇੱਥੇ ਆ ਗਈ, ਪੈਸਾ ਇਕੱਠਾ ਲੱਗਣਾ, ਬਾਹਰ ਬਾਹਰਲੀ ਕੰਟਰੀ ਤੋਂ ਹੋਣਾ ਇਲਾਜ। ਪੈਸਾ ਇਕੱਠਾ ਹੋਣ ਦੇ ਨਾਤੇ ਜਿਹੜਾ ਇਹ ਇੰਨੀ ਨਹੀਂ ਕਰ ਨੂੰ ਅਪੀਲ ਕੀਤੀ ਹੈ। ਅਸੀਂ ਸਾਰਾ ਨਗਰ ਇਹ ਚਾਹਣੇ ਵੀ ਸਾਰਾ ਨਗਰ ਹੀ ਏਕਤਾ ਕਰਕੇ ਤੇ ਇਸ ਬੱਚੇ ਦੇ ਵਾਸਤੇ ਜਿਹੜਾ ਇਲਾਜ ਕੀਤਾ ਜਾਵੇ ਤੇ ਸਭ ਤੋਂ ਵੱਡੀ ਜਿਹੜੀ ਪ੍ਰਮਾਤਮਾ ਅੱਗੇ ਵੀ ਦੁਆ ਕਰਦੇ ਹਾਂ ਕਿ ਇਸ ਬੱਚੇ ਨੂੰ ਜਲਦੀ ਜਲਦੀ ਠੀਕ ਕਰਨ ਤੇ ਇਹ ਬੱਚਾ ਵੀ ਆਪਦੇ ਸਾਥੀਆਂ ਦੇ ਵਿੱਚ ਤੁਰਨ ਫਿਰਨ ਜੋਗਾ ਹੋ ਜਾਵੇ। ਇੰਨੀਆਂ ਹੀ ਬੇਨਤੀਆਂ ਕਰਨੇ ਅਸੀਂ ਤਾਂ ਫਿਰ ਵਾਰ-ਵਾਰ ਸੱਚੇ ਪਾਤਸ਼ਾਹ ਨੂੰ ਇਹੋ ਕੋਸ਼ਿਸ਼ ਕਰ ਅ, ਬੇਨਤੀ ਕਰਨੇ ਆ ਕਿ ਜੋ ਸਾਡੀ ਮਿਹਨਤ ਨਗਰ ਦੀ ਹੈ ਉਹਨੂੰ ਵੀ ਫਲ ਨਾਲ। ਅਸੀਂ ਹੋਰ ਵੀ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ, ਰਿਸ਼ਤੇਦਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਰੇ ਅੱਗੇ ਹੋ ਕੇ ਇਸ ਦਾ ਇਲਾਜ ਕਰਾਈਏ, ਆਪਾਂ ਮਿਹਨਤ ਕਰੀਏ, ਫਲ ਸੱਚੇ ਪਾਤਸ਼ਾਹ ਲਾਵੇਗਾ। ਮਾਂ ਪਿਓ ਦੀ ਸੇਵਾ ਕਰਦਾ ਜੀ, ਮੈਂ ਕਹਿੰਦਾ ਜੀ ਇਸ ਉਮਰ ਦੇ ਵਿੱਚ ਮਾਂ ਪਿਓ ਦੀ ਡੰਗੋਰੀ ਬੱਚੇ ਨੇ ਬਣਨਾ ਸੀ ਤੇ ਜਿਹਦੀ ਹੁਣ ਮਾਂ ਪਿਓ ਬਣੇ ਫਿਰਦੇ ਨੇ ਬੱਚੇ ਦੀ। ਇੱਕ ਲੜਕੀ ਸੀ, ਉਹ ਵਿਆਹੀ ਗਈ, ਉਹ ਵੱਡੀ ਸੀ ਇਹਦੇ ਤੋਂ। ਇੱਕ ਹੁਣ ਇੱਕ ਹੀ ਬੇਟਾ ਇਹਨਾਂ ਦਾ, ਦੋ ਭੈਣ ਭਰਾ ਨੇ ਇਸ ਪਰਿਵਾਰ ਦੇ ਵਿੱਚ, ਦੋ ਮਾਂ ਬਸ। ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ, ਜਿਹੜੀ ਵੀਡੀਓ ਜਿਹਦੇ ਕੋਲ ਵੀ ਜਾਵੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਔਰ ਹੋਰ ਵੀ ਸੰਸਥਾਵਾਂ ਜਿੱਥੋਂ ਤੱਕ ਵੀਡੀਓ ਜਾਵੇ ਸਾਰੇ ਇਸ ਵਾਸਤੇ ਅਸੀਂ ਬੇਨਤੀ ਕਰਨੇ ਕਿ ਇਹਦੇ ਇਲਾਜ ਵਾਸਤੇ ਸਾਰੇ ਅੱਗੇ ਆਉਣ ਤੇ ਇਸ ਦਾ ਇਲਾਜ ਤਗੜੇ ਹੋ ਕੇ ਕਰਾਈਏ। ਪਰਮਾਤਮਾ ਨੂੰ ਬੇਨਤੀ ਫਿਰ ਵਾਰ-ਵਾਰ ਕਰਨੇ ਕਿ ਇਹ ਸਾਡੀ ਮਿਹਨਤ ਨੂੰ ਫਲ ਜ਼ਰੂਰ ਲਾਉਣਾ।
ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦੇ ਮਾਂ ਪਿਓ ਨਾਲ ਮਤਲਬ ਕਿ ਸਹਿਯੋਗ ਦਿੱਤਾ ਜਾਵੇ, ਇਸ ਬੱਚੇ ਦਾ ਇਲਾਜ ਹੋ ਜਾਵੇ, ਜਿੰਨੀ ਵੀ ਜਲਦੀ ਹੋ ਸਕਦਾ ਹੈ ਉਨੀ ਜਲਦੀ ਇਹਦਾ ਇਲਾਜ ਹੋ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਦਵਾਈ ਨਾਲੋਂ ਦਵਾ ਵੀ ਵੱਡੀ ਹੁੰਦੀ ਏ। ਤੇ ਅਸੀਂ ਇਹ ਦੁਆ ਕਰਦੇ ਆ, ਸਾਰੀਆਂ ਬੀਬੀਆਂ ਅਸੀਂ ਇਹ ਦੁਆ ਕਰਦੇ ਹਾਂ ਵੀ ਚੁਪਹਿਰੇ ਸਾਹਿਬ ਤੇ ਪੰਜ ਚੁਪਹਿਰੇ ਇਹਦੇ ਨਾਂ ਤੇ ਮੈਂ ਕੱਟਾਂਗੀ ਤੇ ਸੁਖਮਨੀ ਸਾਹਿਬ ਦਾ ਪਾਠ ਇੱਕ ਜ਼ਰੂਰ ਅਸੀਂ ਕਰਵਾਵਾਂਗੇ ਸੰਗਤ ਦੇ ਤੌਰ ਤੇ। ਤੇ ਬਾਕੀ ਜਿੰਨੀ ਵੀ ਸੰਗਤ ਦੀ ਸੇਵਾ ਹੋ ਸਕਦੀ ਏ, ਸੰਗਤ ਸੇਵਾ ਕਰੇ, ਸੰਯੋਗ ਦੇਵੇ ਕਿ ਉਹ ਇਸ ਬੱਚਾ ਇਸ ਮਕਾਮ ਤੱਕ ਪਹੁੰਚੇ, ਜਵਾਨੀਆਂ ਜ- ਜਵਾਨੀ ਮਾਣੇ ਤੇ ਤੰਦਰੁਸਤ ਹੋ ਕੇ ਆਪਦੇ ਮਾਂ ਪਿਓ ਦੇ ਵਿੱਚ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਬੇਟੇ ਨੂੰ ਜੀ ਬਿਮਾਰੀ ਕੀ ਫਰੈਡ ਟੈਕਸੀਆ ਦੀ ਜੀ, ਤੇ ਇਹਦਾ ਅੱਜ ਤੋਂ ਅਠਾਰਾਂ ਸਾਲ ਪਹਿਲਾਂ ਅਸੀਂ ਇਲਾਜ ਕਰਾ ਰਹੇ ਹਾਂ ਇਹਦਾ ਜੀ। ਸਾਡਾ ਕਮ ਸੇ ਕਮ ਇਹਦੇ ਘੱਟੋ ਘੱਟ ਕਰੋੜ ਰੁਪਏ ਖਰਚ ਹੋ ਚੁੱਕਿਆ ਜੀ। ਤੇ ਉਹਨੇ ਇਸ ਤੋਂ ਬਾਅਦ ਇਹਦਾ ਇਲਾਜ ਬਣਿਆ ਅਮਰੀਕਾ ਜੀ, ਜਿਹਦਾ ਘੱਟੋ ਘੱਟ ਖਰਚਾ ਅੱਸੀ ਲੱਖ ਤੋਂ ਉੱਤੇ ਹੈਗਾ ਜੀ। ਜੋ ਅਸੀਂ ਤਾਂ ਜੋ ਇਲਾਕੇ ਸਾਧ ਸੰਗਤ ਜਾਂ ਵਿਦੇਸ਼ ਵਿੱਚ ਬੈਠੀ ਸੰਗਤ, ਉਹਨਾਂ ਸਹਿਯੋਗ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਤੇ ਸਾਡੇ ਬੇਟੇ ਦਾ ਇਲਾਜ ਹੋ ਸਕੇ। ਇਹ ਇਹ ਸਿਕਸ ਕਲਾਸ ਪੜ੍ਹਦਾ ਸੀ ਜਦੋਂ ਇਹ। ਸੰਗਤ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਇਲਾਜ ਕਰਾ ਕੇ ਥੱਕ ਚੁੱਕੇ ਹਾਂ ਜੀ, ਸਾਡੇ ਕੋਲ ਹੋਰ ਗੁੰਜਾਇਸ਼ ਨਹੀਂ ਗੀ ਤੇ ਜਿੰਨੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਉਸ ਜੇ ਵੱਧ ਤੋਂ ਵੱਧ ਮਦਦ ਸਾਡੀ ਕੀਤੀ ਜਾਵੇ ਜੀ।
ਜੋ ਮੇਰੇ ਬੇਟੇ ਨੂੰ ਤੀਹ, ਅੱਜ ਤੋਂ ਬ- ਬੇਟਾ ਮੇਰਾ ਤੀਹ ਸਾਲ ਦਾ ਹੋ ਗਿਆ ਜੀ। ਦੋ ਹਜ਼ਾਰ ਪੰਜ ਤੋਂ ਇਹਨੂੰ ਮਤਲਬ ਸਾਨੂੰ ਪਤਾ ਚੱਲ ਗਿਆ ਸੀ, ਛੇ ਕਲਾਸ ਚ ਪੜ੍ਹਦਾ ਸੀ। ਮਤਲਬ ਉਸ ਤੋਂ ਬਾਅਦ ਅਸੀਂ ਬਹੁਤ ਹੀ ਜ਼ਿਆਦਾ ਵੀ ਮਤਲਬ ਇਹਦੇ ਤੇ ਪੈਸਾ ਖਰਚ ਕਰ ਚੁੱਕੇ ਹਾਂ। ਕੋਈ ਇਸ ਦਾ ਮਤਲਬ ਡਾਕਟਰਾਂ ਦੀ ਹੁਣ ਮੀਟਿੰਗ ਹੋਈ ਹੈ, ਮਤਲਬ ਵੀ ਇਹਦਾ ਅਮਰੀਕਾ ਚ ਇਲਾਜ ਹੈਗਾ ਹੈ ਤੇ ਸਾਨੂੰ ਸੰਗਤ ਦੀ ਅੱਗੇ ਬੇਨਤੀ ਹੈ, ਸਾ- ਡਾਕਟਰਾਂ ਨੇ ਇਹ ਕਿਹਾ ਸੱਠ ਪਰਸੈਂਟ ਤੋਂ ਉੱਪਰ ਇਹਨੂੰ ਫਰਕ ਪਵੇਗਾ। ਅਸੀਂ ਲੋਕਾਂ ਨੂੰ ਇਹ ਕਹਿ- ਕਹਿਣਾ ਚਾਹੁੰਦੇ ਹਾਂ ਕਿ ਸਾਡੇ ਬੱਚੇ ਵਾਸਤੇ ਵੀ ਮਤਲਬ ਸਾਡੀ ਮਦਦ ਕੀਤੀ ਜਾਵੇ, ਸਾਡੀ ਸਹਾਇਤਾ ਕੀਤੀ ਜਾਵੇ।